ਲਓ ਜੀ ਬਾਬਾ ਜੀ, ਗੱਡੀ ਤਾਂ ਦੇਤੀ ਅੱਜ ਤੁਸੀਂ। ਅੱਜ ਲਾਉਂਦੇ ਹਾਂ ਆਪਾਂ ਅਗਲੀ ਜ਼ੀਰੋ। ਭਲਾ ਹੋਵੇ ਉਸ ਬੰਦੇ ਦਾ ਜਿਹਨੇ ਕਿਹਾ ਵੀ ਯਾਰ ਤੂੰ ਗੱਡੀ ਚਲਾ ਲਾ, ਚਾਰ ਪੈਸੇ ਹੀ ਕਮਾਉਣੇ ਨੇ, ਕੋਈ ਗੱਲ ਨਹੀਂ। ਇੱਥੇ ਲਾਦੇ ਹਾਂ ਆਪਾਂ ਸਾਈਡ 'ਤੇ ਅਤੇ ਦੇਖਦੇ ਹਾਂ ਕੋਈ ਨਾ ਕੋਈ ਆਈ ਜਾਵੇ।
ਓਹੋ ਰੱਬਾ, ਅੱਜ ਕੀ ਚੱਕਰ ਪਾਤਾ। ਭੈਣ ਦਾ ਵੀ ਫੋਨ ਆ ਗਿਆ, ਅੱਜ ਰੁਪਈਆ ਵੀ ਜੇਬ 'ਚ ਕੋਈ ਹੈ ਨਹੀਂ। ਕਰੀਏ ਤੇ ਕਰੀਏ ਕੀ ਯਾਰ, ਸਮਝ ਨਹੀਂ। ਉਹ ਗੱਡੀ ਤਾਂ ਲੱਗਦਾ ਕਿਸੇ ਦੀ ਖੜੀ ਹੈ, ਚਲੋ ਕਿਸੇ ਦੀ ਮਿੰਨਤ ਕਰਕੇ ਦੇਖ ਲੈਂਦੇ, ਸ਼ਾਇਦ ਗੱਲ ਹੀ ਬਣ ਜੇ। ਜੀ।
ਸਤਿ ਸ਼੍ਰੀ ਅਕਾਲ।
ਭਾਈ ਇੱਕ ਤੁਹਾਡੇ ਤੋਂ ਮਦਦ ਲੈਣੀ ਸੀ।
ਦੱਸੋ ਦੱਸੋ।
ਮੇਰੀ ਭੈਣ ਏਅਰਪੋਰਟ 'ਤੇ ਖੜੀ ਹੈ, ਨਾ ਉਹਦੇ ਕੋਲੇ ਪੈਸਾ ਕੋਈ ਅਤੇ ਨਾ ਹੀ ਮੇਰੇ ਕੋਲੇ ਪੈਸਾ।
ਅੱਛਾ।
ਜੇ ਥੋੜ੍ਹੀ ਜਿਹੀ ਹੈਲਪ ਕਰਦੇ ਹੋ ਤਾਂ ਲਿਆਉਣ ਵਾਸਤੇ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਊ।
ਉਹ ਬਾਈ ਜੀ, ਹੈਲਪ ਤਾਂ ਮੈਂ ਤੁਹਾਡੀ ਕਰ ਦੂੰਗਾ, ਪਰ ਮੈਂ ਤੁਹਾਨੂੰ ਜਾਣਦਾ ਨਹੀਂ, ਪਛਾਣਦਾ ਨਹੀਂ ਹੈਗਾ, ਇੱਦਾਂ ਕਿੱਦਾਂ ਹੈਲਪ ਕਰ ਦੇਵਾਂ?
ਭਾਅ ਜੀ ਮੇਰੀ ਮਜਬੂਰੀ ਹੈ, ਪਲੀਜ਼ ਜੇ ਤੁਸੀਂ ਮੇਰੀ ਹੈਲਪ ਕਰਦੇ ਹੋ ਤਾਂ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਤੁਸੀਂ ਮੈਨੂੰ ਫਟਾਫਟ ਮੇਰੀ ਭੈਣ ਕੋਲੇ ਲੈ ਜਾਓ, ਉਹ ਪਤਾ ਨਹੀਂ ਵਿਚਾਰੀ ਕਿੱਦਾਂ ਖੜ੍ਹੀ ਹੋਣੀ ਆ ਉੱਥੇ।
ਚੱਲ ਜੇ ਇਹ ਗੱਲ ਆ, ਆ ਜਾ, ਬਹਿ ਜਾ, ਬਾਕੀ ਫਿਰ ਦੇਖਦੇ ਹਾਂ।
ਧੰਨਵਾਦ ਤੁਹਾਡਾ। ਭਾਅ ਜੀ ਛੇਤੀ ਚੱਲੋ, ਡਰ ਦੇ ਮਾਰੇ ਮੇਰੀ ਜਾਨ ਨਿਕਲਦੀ ਜਾਂਦੀ ਹੈ, ਪਤਾ ਨਹੀਂ ਉਹ ਕਿਸ ਹਾਲਤ 'ਚ ਹੋਊਗੀ ਵਿਚਾਰੀ।
ਕਿਉਂ ਟੈਨਸ਼ਨ ਲੈਂਦਾ ਵਾ? ਸੈਲਫ ਤਾਂ ਮਾਰਨ ਦੇ, ਆਪਾਂ ਗੱਡੀ ਹੁਣੇ ਲਾ ਦੇਣੀ ਆ ਏਅਰਪੋਰਟ 'ਤੇ, ਟੈਨਸ਼ਨ ਕਿਉਂ ਲੈਂਦਾ ਤੂੰ? ਉਹ ਹਾਂ ਬਾਈ, ਹੁਣ ਦੱਸ ਕੀ ਪ੍ਰੋਬਲਮ ਆ ਤੇਰੀ ਯਾਰ?
ਭਾਈ ਜੀ ਮੇਰੀ ਭੈਣ ਗਈ ਸੀ ਬਾਹਰ ਪੜ੍ਹਨ ਵਾਸਤੇ, ਉੱਥੇ ਕੋਈ ਪ੍ਰੋਬਲਮ ਇਹੋ ਜਿਹੀ ਪੈ ਗਈ ਤਾਂ ਉਹਨਾਂ ਨੇ ਵਾਪਸ ਭੇਜਤੀ।
ਵਾਪਸ ਭੇਜਤੀ? ਕੀ ਗੱਲ ਹੋ ਗਈ?
ਵੀਰੇ ਮੈਨੂੰ ਕੁਛ ਨਹੀਂ ਪਤਾ, ਤੁਸੀਂ ਫਟਾਫਟ ਏਅਰਪੋਰਟ ਚੱਲੋ, ਪਤਾ ਨਹੀਂ ਵਿਚਾਰੀ ਕਿੱਦਾਂ ਖੜ੍ਹੀ ਹੋਣੀ ਆ।
ਬਾਈ ਆ ਗਈ ਤੇਰੀ ਮੰਜ਼ਿਲ, ਫਟਾਫਟ ਉੱਤਰ ਜਾ ਕੇ ਦੇਖ ਭੈਣ ਨੂੰ ਕਿੱਥੇ ਗਾ।
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਮੈਨੂੰ ਇੱਥੇ ਤੱਕ ਪਹੁੰਚਾਇਆ ਵਾ। ਜਿਹੜੇ ਰਹੇ ਤੁਹਾਡੇ ਪੈਸੇ, ਉਹ ਮੈਂ ਤੁਹਾਡੇ ਪੈਸੇ ਤੁਹਾਡੇ ਅਕਾਊਂਟ ਵਿੱਚ ਪਾ
ਉਹ ਕੋਈ ਨਹੀਂ ਯਾਰ, ਟੈਨਸ਼ਨ ਨਾ ਲੈ, ਕੋਈ ਚੱਕਰ ਨਹੀਂ, ਜਾ ਫਟਾਫਟ ਪਹੁੰਚ ਪਹੁੰਚ।
ਮਿਹਰਬਾਨੀ ਵੀਰੇ ਬਹੁਤ।
Okay okay. ਵਾਹ ਵੇ ਰੱਬਾ, ਇਹ ਵੀ ਨਹੀਂ ਕਹਿ ਸਕਦੇ ਵੀ ਕੰਮ ਨਹੀਂ ਮਿਲਿਆ ਹੈਗਾ, ਕੰਮ ਵੀ ਮਿਲ ਗਿਆ ਪਰ ਪੈਸੇ ਨਹੀਂ ਮਿਲੇ ਹੈਗੇ। ਬਾਕੀ ਤੇਰੀ ਕੁਦਰਤ ਆ, ਤੂੰ ਹੀ ਜਾਣਦਾ।
ਕੈਲੀ, ਮੈਂ ਆ ਗਈ।
ਉਹ ਤੇਰੀ ਕਿਆ ਸਰਪ੍ਰਾਈਜ਼ ਦਿੱਤਾ, ਬੈਠ।
ਹੋਰ ਕੈਲੀ, ਠੀਕ ਆ? ਕੈਲੀ, ਮੈਂ ਕੱਲੀ ਨਹੀਂ ਆਈ, ਮਾਸੀ ਜੀ ਨਾਲ ਆਏ ਨੇ। ਮਾਸੀ ਜੀ।
ਉਹ ਹਾਂ ਭਾਈ, ਮੈਨੂੰ ਵੀ ਨਾਲ ਲੈ ਕੇ ਆਈ ਆ ਇਹ।
ਆ ਜਾਓ ਮਾਸੀ।
ਹਾਂ ਹਾਂ, ਹੋਰ ਠੀਕ ਆ?
ਵਧੀਆ ਜੀ। ਆਹ ਤਾਂ ਤੂੰ ਬਹੁਤ ਵਧੀਆ ਕੀਤਾ ਰਮਨ, ਜਿਹੜਾ ਗੁੱਡੀ ਮਾਸੀ ਨੂੰ ਵੀ ਨਾਲ ਲੈ ਆਈ।
ਉਹ ਕੱਲੀ ਮੈਂ ਵੀ ਨਾਲ ਹੀ ਆ।
ਉਹ ਆ ਜਾਓ ਆ ਜਾਓ ਚਾਚਾ ਜੀ, ਤੁਹਾਡੀ ਕਮੀ ਸੀ ਉਹ ਵੀ ਪੂਰੀ ਹੋ ਗਈ ਆ।
ਕਮੀ।
ਲਓ ਵੀ ਆਹ ਤਾਂ ਬਹੁਤ ਵਧੀਆ ਹੋ ਗਿਆ ਜਿਹੜਾ ਆਪਾਂ ਸਾਰੇ ਇਕੱਠੇ ਹੋ ਗਏ, ਨਾਲੇ ਆਪਾਂ ਅੱਜ ਵਿਆਹ ਦੀ ਗੱਲ ਵੀ ਨਿਬੇੜ ਹੀ ਦਿੰਨੇ ਆ।
ਕੈਲੀ, ਵਿਆਹ ਦੀ ਗੱਲ ਤਾਂ ਮੁੱਕੀ ਹੋਈ ਆ, ਮੈਨੂੰ ਤੇਰੇ ਤੇ ਬਹੁਤ ਗੁੱਸਾ।
ਚਲੋ ਯਾਰ, ਜਿਹੜੀਆਂ ਗੱਲਾਂ ਆਪਾਂ ਕਰਨੀਆਂ ਉਹ ਤਾਂ ਕਰ ਹੀ ਲਵਾਂਗੇ, ਪਰ ਰਮਨ ਮੈਨੂੰ ਇਹ ਦੱਸ, ਤੂੰ ਮੇਰੇ ਤੇ ਕਾਹਤੋਂ ਗੁੱਸੇ ਆ?
ਕੈਲੀ, ਤੈਨੂੰ ਮੈਂ ਇੱਕ ਚੈੱਕ ਦਿੱਤਾ ਸੀ, ਯਾਦ ਆ ਤੈਨੂੰ? ਤੇ ਉਹ ਚੈੱਕ ਦੇ ਪੈਸੇ ਜਿਹੜੇ ਤੇਰੇ ਬੈਂਕ 'ਚ ਆਏ ਨੇ, ਤੂੰ ਉਹਨਾਂ ਦਾ ਕੀਤਾ ਕੀ ਆ?
ਉਹ ਚੈੱਕ ਦਾ ਕੀ ਕਰਨਾ ਸੀਗਾ, ਤੂੰ ਮੈਨੂੰ ਕਹੇਗੀ ਵੀ ਜ਼ੀਰੋਆਂ ਲਾਈ ਚੱਲੀ, ਮੈਂ ਜਿਵੇਂ ਜਿਵੇਂ ਕੰਮ ਕਰਦਾ ਗਿਆ ਉਹਦੀ ਵੈਲਿਊ ਦੇ ਹਿਸਾਬ ਨਾਲ ਮੈਂ ਜ਼ੀਰੋ ਲਾਉਂਦਾ ਗਿਆ, ਤੇ ਜਿਹੜੇ ਤੂੰ ਆਨਲਾਈਨ ਪੈਸੇ ਪਾਏ ਸੀਗੇ ਉਹ ਤਾਂ ਮੇਰੇ ਕੋਲੇ ਹੀ ਆ ਹਲੇ।
ਕੈਲੀ, ਉਹ ਪੈਸੇ ਮੈਂ ਤੈਨੂੰ ਤਾਂ ਦਿੱਤੇ ਸੀ ਤਾਂ ਜੋ ਤੂੰ ਸੋਹਣੇ ਸੋਹਣੇ ਕੱਪੜੇ ਖਰੀਦਦਾ, ਆਪਣੇ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਖਰੀਦਦਾ, ਪਰ ਤੂੰ ਤਾਂ ਉਹ ਪੈਸੇ ਜੋੜਨ ਬੈਠ ਗਿਆ। ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਆਈ। ਪੈਸੇ ਤਾਂ ਅਕਸਰ ਖਰਚਣ ਵਾਸਤੇ ਦਿੱਤੇ ਸੀ ਨਾ, ਨਾਲੇ ਮੇਰੇ ਕੋਲ ਕਿਹੜਾ ਪੈਸਿਆਂ ਦੀ ਕਮੀ ਆ, ਮੈਂ ਤੈਨੂੰ ਹੋਰ ਦੇ ਦਿੰਦੀ।
ਉਹ ਪੈਸੇ ਮੈਂ ਕਿੱਥੇ ਖਰਚਦਾ? ਤੈਨੂੰ ਪਤਾ ਮੈਨੂੰ ਜ਼ਿਆਦਾ ਖਰਚੇ ਖੁਰਚੇ ਕਰਨ ਦਾ ਆਦਤ ਨਹੀਂ ਹੈਗੀ, ਮੈਂ ਤਾਂ ਸਿੰਪਲ ਜਿਹਾ ਬੰਦਾ ਹਾਂ।
ਕੈਲੀ, ਇੱਥੇ ਤਾਂ ਤੂੰ ਮਾਰ ਖਾ ਗਿਆ। ਜਿਹੜੇ ਤੈਨੂੰ ਮੈਂ ਪੈਸੇ ਦਿੱਤੇ ਸੀ, ਆਨਲਾਈਨ ਪੇਮੈਂਟ ਕੀਤੀ ਸੀ, ਉਹ ਤੇਰੇ ਖੁਦ ਯੂਜ਼ ਕਰਨ ਵਾਸਤੇ ਦਿੱਤੇ ਸੀ ਤੇ ਤੂੰ ਆਪਣੇ ਤੇ ਯੂਜ਼ ਹੀ ਨਹੀਂ ਕੀਤੇ, ਉਲਟਾ ਤੂੰ ਉਹਨੂੰ ਸੰਭਾਲ ਕੇ ਰੱਖੇ ਹੋਇਆ। ਮੈਨੂੰ ਸਮਝ ਨਹੀਂ ਆਇਆ ਤੇਰੀ ਇਸ ਗੱਲ ਦਾ। ਕੈਲੀ, ਮੈਂ ਨਾ ਤੈਨੂੰ ਕਲਕੱਤੇ ਲੈ ਕੇ ਜਾਣ ਤੋਂ ਪਹਿਲਾਂ ਨਾ ਪਰਫੈਕਟ ਬਣਾਉਣਾ ਚਾਹੁੰਦੀ ਆ, ਕਿਉਂਕਿ ਉੱਥੇ ਵੱਡੀਆਂ ਵੱਡੀਆਂ ਪਾਰਟੀਆਂ ਨੇ, ਆਪਾਂ ਨੂੰ ਵੱਡੀਆਂ ਵੱਡੀਆਂ ਪਾਰਟੀਆਂ ਨਾਲ ਮੀਟ ਕਰਨੀ ਆ, ਤਾਂ ਫਿਰ ਮੈਨੂੰ ਇਹ ਹੈਗਾ ਨਾ ਕਿ ਉਹਨਾਂ ਨੂੰ ਪਤਾ ਨਾ ਲੱਗੇ ਤੂੰ ਸਧਾਰਨ ਇਨਸਾਨ ਆ। ਉਹਨਾਂ ਦੇ ਨਾਲ ਸਟੈਂਡਰਡ ਨਾਲ ਮੈਚ ਤਾਂ ਹੋਣਾ ਚਾਹੀਦਾ ਨਾ ਆਪਾਂ।
ਉਹ ਕੈਲੀ, ਤੂੰ ਗੱਲ ਕਿਉਂ ਨਹੀਂ ਇਹਦੀ ਸਮਝਦਾ ਰਮਨ ਦੀ? ਉਹ ਤੈਨੂੰ ਬਰਾਬਰ ਦਾ ਕਰਨਾ ਚਾਹੁੰਦੀ ਆ। ਤੂੰ ਉਹਦੀ ਗੱਲ ਨੂੰ ਸਮਝ, ਫਾਲੋ ਕਰ। ਕਿਸੇ ਵੱਡੀ ਪਾਰਟੀ 'ਚ ਤੈਨੂੰ ਫਰਜ਼ ਕੀਤਾ ਲੈ ਜਾਂਦੀ ਆ, ਉੱਥੇ ਤੇਰੇ ਕੋਲ ਕੱਪੜੇ ਲੀੜੇ ਨਾ ਵਧੀਆ ਪਾਏ ਗਏ, ਨਾ ਵਧੀਆ ਹੋਏ, ਫਿਰ ਉਹ ਕੀ ਕਰੂਗੀ, ਕੀ ਮੂੰਹ ਦਿਖਾਊਗੀ ਵੀ ਕੌਣ ਆ ਇਹ?
ਕੈਲੀ, ਭਾਜੀ ਠੀਕ ਹੀ ਕਹਿੰਦੇ ਨੇਗੇ, ਕਿਉਂਕਿ ਆਪਾਂ ਜੇ ਕਿਤੇ ਜਾਣਾ ਆਉਣਾ ਵਾ, ਆਪਣੇ ਕੱਪੜਾ ਲੀੜਾ ਤਾਂ ਵਧੀਆ ਹੋਣਾ ਚਾਹੀਦਾ ਔਰ ਆਪਾਂ ਨੂੰ ਲੋਕਾਂ ਦੇ ਵਿੱਚ ਬੈਠਣਾ ਵੀ ਆਉਣਾ ਚਾਹੀਦਾ, ਕਿਉਂਕਿ ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ। ਤੂੰ ਉਹੀ ਕਰਦਾ ਨਹੀਂ ਹੈਗਾ।
ਤੂੰ ਇਹਨੂੰ ਕੰਪੈਲ ਨਾ ਕਰ, ਜਿਹੜਾ ਕੋਈ ਬਣਨਾ ਇਹਨੇ ਆਪਣੇ ਆਪ ਹੀ ਬਣਨਾ ਇਹਨੇ, ਠੀਕ ਹੈ ਕਿ ਨਹੀਂ? ਆਪਾਂ ਕਲਕੱਤੇ ਜਾਣ ਦੀ ਤਿਆਰੀ ਕਰੀਏ, ਤੂੰ ਵੀ ਨਾਲ ਹੀ ਚੱਲਣਾ ਕੈਲੀ ਸਾਡੇ।
ਕਲਕੱਤੇ ਜਾਣਾ? ਇਹ ਕੀ ਕਹੀ ਜਾਂਦੇ ਹੋ? ਮੈਂ ਕੋਈ ਕਲਕੱਤੇ ਨਹੀਂ ਜਾਣਾ ਹੈਗਾ। ਜੇ ਵਿਆਹ ਕਰਾ ਕੇ ਰਹਿਣਾ ਤਾਂ ਇੱਥੇ ਹੀ ਰਹਿਣਾ ਪਊਗਾ, ਬਟ ਜੇ ਤੁਸੀਂ ਸੋਚਦੇ ਹੋ ਵੀ ਮੈਂ ਤੁਹਾਡੇ ਨਾਲ ਕਲਕੱਤੇ ਜਾਊਂਗਾ, ਇਹ ਨਹੀਂ ਹੋਣਾ ਹੈਗਾ।
ਆ ਕੀ ਕੈਲੀ ਤੂੰ ਕਰੀ ਜਾਂਦਾ ਵਾ? ਮਸਾ ਮਸਾ ਤਾਂ ਤੇਰੇ ਭਾਅ ਖੁੱਲਣ ਲੱਗੇ ਨੇ, ਐਵੇਂ ਨਹੀਂ ਠੋਕਰ ਮਾਰੀ ਦੀ ਹੁੰਦੀ। ਦੇਖ, ਤੈਨੂੰ ਉਹ ਲੈ ਕੇ ਜਾਂਦੇ ਨੇ, ਤੂੰ ਤਿਆਰੀ ਖਿੱਚ ਆਪਦੀ।
ਰਮਨ, ਐਡੀ ਛੇਤੀ ਨਹੀਂ ਕੈਲੀ ਬਦਲ ਸਕਦਾ। ਜੇ ਕੋਈ ਇਹਦੇ ਦਿਲ 'ਚ ਗੱਲ ਆ ਕੈਲੀ ਦੇ ਤਾਂ ਮੇਰੇ ਕੋਲੇ ਬੈਠਾ, ਮੈਂ ਹੁਣੇ ਹੀ ਪੁੱਛ ਲੈਣਾ।
ਮਾਸੀ, ਕੈਲੀ ਨੂੰ ਕੀ ਹੋ ਗਿਆ?
ਹੂੰ।
ਇੱਕਦਮ ਹੀ ਬਦਲ ਗਿਆ ਇਹ।
ਨਹੀਂ ਮਾਸੀ, ਸਾਰੀਆਂ ਸ਼ਰਤਾਂ ਇਹਨਾਂ ਦੀਆਂ ਨਹੀਂ ਮੈਂ ਮੰਨਣੀਆਂ ਹੈਗੀਆਂ। ਮੈਂ ਪੰਜਾਬ ਛੱਡ ਕੇ ਕਿਤੇ ਬਾਹਰ ਨਹੀਂ ਜਾਣਾ ਹੈਗਾ। ਨਾਲੇ ਤੂੰ ਇਹਨਾਂ ਦੀ ਵਕਾਲਤ ਕਰੀ ਜਾਂਦੀ ਆ, ਤੈਨੂੰ ਪਤਾ ਪਿੱਛੋਂ ਤੇਰਾ ਖਿਆਲ ਕੌਣ ਕਰੂਗਾ?
ਮੇਰੀ ਛੱਡ, ਤੂੰ ਤਿਆਰੀ ਖਿੱਚ ਆਪਣੀ, ਮੇਰਾ ਤਾਂ ਸਮਾਂ ਲੰਘੀ ਜਾਂਦਾ, ਲੰਘੀ ਜਾਣਾ ਵਾ।
ਚਾਚਾ ਜੀ, ਤੁਹਾਨੂੰ ਪਤਾ ਨਾ ਕਿ ਮੇਰਾ ਸ਼ਡਿਊਲ ਕਿੰਨਾ ਬਿਜ਼ੀ ਆ। ਮੈਂ ਆਪਣਾ ਸਾਰਾ ਕੰਮਕਾਰ ਛੱਡ ਕੇ ਇੱਥੇ ਆਈ ਆ। ਹੁਣ ਇਹਨੂੰ ਪੁੱਛ ਲਓ, ਜੇ ਇਹ ਵਿਆਹ ਨੂੰ ਮੰਨਦਾ ਠੀਕ ਆ, ਨਹੀਂ ਤਾਂ ਮੈਂ ਤਾਂ ਆਪਣੇ ਮੈਨੇਜਰ ਨਾਲ ਵਿਆਹ ਕਰਾ ਲੈਣਾ, ਫੇਰ ਨਾ ਤੁਸੀਂ ਬੋਲਿਓ ਮੈਨੂੰ।
ਮਾਸੀ, ਹੁਣ ਮੈਂ ਜੋ ਕਰਨਾ ਮੈਨੂੰ ਕਰ ਲੈਣ ਦੇ। ਆ ਲੈ ਰਮਨ ਤੇਰਾ ਚੈੱਕ, ਆਪਾਂ ਨੂੰ ਇਹ ਵਿਆਹ ਮਨਜ਼ੂਰ ਨਹੀਂ ਹੈਗਾ। ਤੂੰ ਮੈਨੇਜਰ ਨਾਲ ਕਰਾਉਣਾ ਮੈਨੇਜਰ ਨਾਲ ਕਰਾ ਲਾ, ਲੇਕਿਨ ਕਲਕੱਤੇ ਜਾਣ ਲਈ ਮੈਂ ਤੇਰੇ ਨਾਲ ਐਗਰੀ ਨਹੀਂ ਹੈਗਾ, ਠੀਕ ਹੈ? ਬਾਕੀ ਰਹੀ ਗੱਲ ਕੰਮਕਾਰ ਦੀ ਜਾਂ ਕੁਛ ਹੋਰ ਆ, ਉਹ ਹੈਪੀ ਮੈਨੂੰ ਜਾਣ ਲੱਗਿਆ ਆਪਣੇ ਇੱਕ ਸੌ ਵੀਹ ਕਿੱਲੇ ਦੇ ਗਿਆ ਸੀਗਾ, ਠੀਕ ਆ? ਮੈਂ ਉਹਦੇ 'ਚ ਹੀ ਆਪਣਾ ਗੁਜ਼ਾਰਾ ਕਰੂੰਗਾ, ਦੇਖਾਂਗਾ ਵੀ ਕਿਵੇਂ ਕੰਮ ਦੀ ਸੈਟਿੰਗ।
ਉਹ ਭਾਈ, ਮੈਨੂੰ ਤੁਹਾਡਾ ਨਹੀਂ ਪਤਾ ਲੱਗਦਾ, ਕਦੀ ਜਿਉਂ ਚਿੜੀਏ ਕਦੀ ਮਰ ਚਿੜੀਏ।
ਕੈਲੀ, ਤੂੰ ਕੀ ਕਰੀ ਜਾਂਦਾ? ਕਿਸਮਤ ਬਾਰ-ਬਾਰ ਨਹੀਂ ਦਰਵਾਜ਼ਾ ਖੜਕਾਉਂਦੀ, ਇਹੋ ਜਿਹਾ ਸਮਾਂ ਹੱਥੋਂ ਨਹੀਂ ਖੁੰਝਾਈਦਾ ਹੁੰਦਾ। ਸੋਚ ਲੈ ਹੁਣ ਆਪਦੀ ਜ਼ਿੰਦਗੀ ਬਾਰੇ।
ਕੈਲੀ, ਆ ਕੀ ਤਿੰਨ ਜ਼ੀਰੋਆਂ? ਵਾਹ ਓ ਕੈਲੀ, ਤੇਰੀ ਇਮਾਨਦਾਰੀ ਨੂੰ ਸਦਕੇ ਦਿਲ ਜਿੱਤ ਲਿਆ ਮੇਰਾ। ਕੈਲੀ, ਮੈਂ ਨਾ ਚਾਰ ਜ਼ੀਰੋਆਂ ਪਾ ਦਿੱਤੀਆਂ, ਟੋਟਲ ਇੱਕ ਕਰੋੜ ਬਣਿਆ ਤੇ ਇਹ ਇੱਕ ਕਰੋੜ ਸਿਰਫ ਤੇਰੇ ਵਾਸਤੇ ਆ। ਤੂੰ ਕਹਿੰਦਾ ਕਿ ਮੈਨੂੰ ਪੈਸੇ ਦੀ ਲੋੜ ਨਹੀਂ, ਇੱਕ ਸੌ ਵੀਹ ਕਿੱਲੇ ਜਿਹੜਾ ਹੈਪੀ ਦੇ ਕੇ ਗਿਆ ਉਹ ਅੱਜ ਨਹੀਂ ਤਾਂ ਕੱਲ ਲੈ ਹੀ ਜਾਊਗਾ ਨਾ, ਫਿਰ ਤੇਰੇ ਪੱਲੇ ਤਾਂ ਵੀ ਕੁਝ ਨਹੀਂ ਰਿਹਾ। ਤੇ ਇੱਕ ਕਰੋੜ ਸਿਰਫ ਮੈਂ ਤੈਨੂੰ ਤੇਰੀ ਇਮਾਨਦਾਰੀ ਦਾ ਦਿੱਤਾ, ਜੋ ਸਿਰਫ ਔਰ ਸਿਰਫ ਤੇਰਾ ਆ। ਕੈਲੀ, ਤੂੰ ਤਾਂ ਇੱਕ ਕਰੋੜ ਦੇ ਕੇ ਸਹਿਮ ਗਿਆ। ਮੇਰਾ ਰੋਜ਼ ਦਾ ਕਰੋੜਾਂ ਦਾ ਬਿਜ਼ਨਸ ਆ, ਰੋਜ਼ ਆਂਦੇ ਨੇ, ਰੋਜ਼ ਕਰੋੜਾਂ ਜਾਂਦੇ ਨੇ। ਤੂੰ ਕੰਮ ਸਾਂਭ ਨਹੀਂ ਸਕਦਾ। ਇਹ ਕੰਮ ਵਾਸਤੇ ਤਾਂ ਮੇਰਾ ਮੈਨੇਜਰ ਹੀ ਸਹੀ ਆ, ਮੈਂ ਮੈਨੇਜਰ ਨਾਲ ਹੀ ਗੱਲ ਕਰਾਂਗੀ। ਪਰ ਕੈਲੀ, ਤੂੰ ਆਪਣੀ ਇਮਾਨਦਾਰੀ ਕਰਕੇ ਨਾ ਮੇਰਾ ਦਿਲ ਜਿੱਤ ਲਿਆ ਤੇ ਮੈਨੂੰ ਤੂੰ ਸਾਰੀ ਉਮਰ ਯਾਦ ਰਹੇਗਾ। ਚਲੋ ਮਾਸੀ ਜੀ, ਚੱਲੀਏ ਫਿਰ।
ਚੱਕ ਇਹ ਤੇਰੀ ਇਮਾਨਦਾਰੀ ਦਾ ਸਿਲਾ। ਇਹ ਤੈਨੂੰ ਰਮਨ ਨੇ ਤੇਰੀ ਇਮਾਨਦਾਰੀ ਦਾ ਹੀ ਸਿਲਾ ਦਿੱਤਾ ਤੈਨੂੰ। ਪਰ ਹੁਣ ਮੈਂ ਉਹਦੇ ਨਾਲ ਕਲਕੱਤੇ ਚਲਾ ਜਾਣਾ, ਪਰ ਉੱਥੇ ਜਾ ਕੇ ਮੇਰਾ ਜੀ ਨਹੀਂ ਲੱਗਣਾ, ਮੈਨੂੰ ਫੇਰ ਵਾਪਸ ਆਉਣਾ ਪੈਣਾ।
ਤੇ ਉਧਰੋਂ ਭੈਣ ਦਾ ਫੋਨ ਵੀ ਆ ਗਿਆ, ਤਾਂ ਕਰੀਏ ਤਾਂ ਕੀ ਕਹੀਏ? ਤੇ ਉਧਰੋਂ ਭੈਣ ਦਾ ਫੋਨ ਵੀ ਆਪਣੀ ਦਾ ਆ ਗਿਆ। ਯਾਰ ਕੀ ਕਰੀਏ ਤੇ ਕਰੀਏ ਕੀ ਕਰੀਏ? ਮਿਹਨਤ ਕਰਕੇ ਦੇਖ ਲੈਂਦੇ ਆ ਬਾਈ ਦੀ।
ਕੈਮਰੇ 'ਚ ਦੇਖ ਰਹੇ ਆ।
ਚਲੋ ਕੋਈ ਸਕੀਮ ਬਣਾ ਲੈਂਦੇ, ਦੇਖ ਹੀ ਲੈਂਦੇ ਕਿਸੇ ਦਾ, ਮਿਹਨਤ ਕਰਕੇ ਦੇਖ ਲੈਂਦੇ।
ਇੱਕ ਮਿੰਟ ਆ ਦੇ।
ਮੇਰੀ ਬਹੁਤ ਵੱਡੀ ਮਜਬੂਰੀ ਹੈ, ਜੇ ਤੁਸੀਂ ਮੇਰੇ ਨਾਲ ਫਟਾਫਟ ਚੱਲ ਸਕਦੇ ਹੋ ਤਾਂ। ਬਾਈ ਜੀ, ਮੇਰੀ ਬਹੁਤ ਵੱਡੀ ਮਜਬੂਰੀ ਹੈ।
ਹੱਸੀ ਜਾਂਦਾ, ਹੱਸਣਾ ਨਹੀਂ ਹੈਗਾ। ਹੋ ਗਿਆ
ਤੇ ਮੈਂ ਕੱਟ ਕਰ ਦੋ ਇੱਥੇ ਹੀ।
ਯਾਰ।
ਇਹ ਤਾਂ ਰੱਬ ਦੀ ਕੁਦਰਤ ਹੀ ਸਮਝ ਲਓ ਕਿ ਤੁਸੀਂ
ਓ ਯਾਰ ਨਹੀਂ,
ਭੈਣ ਮੈਨੂੰ ਕਹਿੰਦੀ ਹੈ, ਵੀਰੇ ਮੈਨੂੰ ਆ ਕੇ ਇੱਥੋਂ ਲੈ ਜਾ।
ਅੱਗੇ ਬੋਲ ਵਾ ਯਾਰ।
ਤੁਸੀਂ ਅਗਲਾ ਤੁਸੀਂ।
ਐਕਸ਼ਨ।
ਬਾਈ ਕੀ ਦੱਸਾਂ, ਮੇਰੀ ਭੈਣ।
ਚੱਲ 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 ਚੱਲ। ਹੂੰ
ਪੜ੍ਹਾਈ ਕਰਨ ਵਾਸਤੇ।
Action action.
ਇੱਕ ਮਿੰਟ ਰੁਕੋ ਜੀ।
ਚਲੋ ਜੀ, ਇਹ
ਫੋਨ ਕਿਹਦਾ? ਮੇਰੀ ਭੈਣ ਗਈ ਸੀ ਬਾਹਰ ਪੜਨ ਵਾਸਤੇ।
ਐਕਸ਼ਨ।
ਬਾਈ ਜੀ, ਮੇਰੀ ਭੈਣ ਗਈ ਸੀ ਬਾਹਰ ਪੜ੍ਹ ਬਾਈ ਜੀ, ਮੇਰੀ ਭੈਣ ਗਈ ਸੀ ਬਾਹਰ ਪੜਨ ਵਾਸਤੇ।
ਓਏ ਐਕਸ਼ਨ।
ਸੱਚੀ ਦੱਸਾਂ, ਮੈਨੂੰ ਕੁਝ ਨਹੀਂ ਪਤਾ।
ਐਕਸ਼ਨ।
ਆਹ ਕੀ ਕੈਲੀ ਕਰੀ ਜਾਂਦਾ ਤੂੰ?
ਰੋਕੋ।
ਜੀ, ਤੁਹਾਨੂੰ ਪਤਾ ਹੈ ਨਾ ਕਿ ਮੇਰਾ ਟਾਈਮ ਔਰ ਮੇਰਾ ਹੈ ਰਮਨ, ਮੈਂ ਬੋਲਿਆ ਜੀ, ਤੁਹਾਨੂੰ ਪਤਾ ਨਾ ਮੈਂ ਆਪਣੇ ਬਿਜ਼ੀ ਸ਼ਡਿਊਲ ਵਿੱਚ ਕੱਢ ਕੇ।
ਐਕਸ਼ਨ।
ਦੋ ਮਿੰਟ ਯਾਰ, ਦੋ ਮਿੰਟ।
ਹਾਸੀ ਆ ਗਈ ਉਹਨੂੰ।
Take a deep breath.
ਇਹ ਵਧੀਆ ਗੱਲ ਹੁੰਦੀ ਹੈ ਹੱਸਣਾ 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 ਖੇਡਣਾ ਮਨ ਕਾ ਚਾਅ।
ਹੱਸ ਲਓ ਪਹਿਲਾਂ। ਐਕਸ਼ਨ।
ਚਾਚਾ ਦੀ ਨਾ।
ਜਾਂ ਕਿੰਨਾ ਕੰਮ ਛੱਡ ਕੇ ਆਈਆਂ ਚਾਚਾ ਜੀ, ਮੈਂ ਕੰਮ ਕਹੋ ਤੁਸੀਂ ਪੰਜਾਬੀ ਆਪਣੀ ਇਹ
ਸਰ,
ਚਲੋ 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 ਚਲੋ
ਸ਼ਡਿਊਲ ਦਾ ਅਗਲੇ ਦਾ ਸਮਝ।
ਐਕਸ਼ਨ ਹੋਇਆ ਵਾ ਇੱਧਰ
ਚਲੋ।
ਅੱਛਾ ਕੈਲੀ ਮੌਕੇ
ਯਾਰ।
ਤੂੰ ਤਾਂ ਐਂ ਹੀ ਸਹਿਮ ਜਾਏਗਾ ਇੰਨਾ ਪੈਸਾ ਦੇਖ ਕੇ। ਮੈਨੂੰ ਲੱਗਦਾ ਨਹੀਂ ਵੈਸੇ ਤੂੰ ਇਹਦੇ ਲਈ ਸੈੱਟ ਆ, ਕਿਉਂਕਿ ਮੈਨੂੰ ਲੱਗਦਾ ਨਾ, ਨਹੀਂ, ਗਲਤ ਹੋ ਗਿਆ।
ਚਲੋ ਜੀ, ਇੱਕ ਮਿੰਟ।
ਤੂੰ ਨਹੀਂ ਸੰਭਾਲ ਸਕਦਾ।
ਐਕਸ਼ਨ। ਆਹ ਤਾਂ ਤੂੰ ਬਹੁਤ ਵਧੀਆ ਕੀਤਾ ਰਮਨ, ਜਿਹੜਾ ਤੂੰ ਆ ਗਈ ਹੈ। ਕੱਟ। ਐਕਸ਼ਨ।
ਕੈਲੀ, ਮੈਂ ਕੱਲੀ ਨਹੀਂ ਆਈ, ਮਾਸੀ ਜੀ ਨਾਲ ਆਏ ਨੇ। ਮਾਸੀ ਜੀ।